ਹਾਂਜੀ ਦੋਸਤੋ, ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਮਾਨਯੋਗ ਸੁਪਰੀਮ ਕੋਰਟ ਦੇ ਦੁਆਰਾ ਮੁਲਾਜ਼ਮਾਂ ਤੇ ਪੈਨਸ਼ਨਰਸ ਨੂੰ ਪਚਵੰਜਾ ਪਰਸੈਂਟ ਡੀਏ ਦੇਣ ਸੰਬੰਧੀ ਸੁਣਵਾਏ ਗਏ ਵੱਡੇ ਫੈਸਲੇ ਦੇ ਬਾਰੇ ਜ਼ਿਕਰ ਕਰਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਸੁਪਰੀਮ ਕੋਰਟ ਦੇ ਵੱਲੋਂ ਮਿਤੀ ਅੱਠ ਨੌਂ ਦੋ ਹਜ਼ਾਰ ਪੱਚੀ ਨੂੰ ਮੁਲਾਜ਼ਮਾਂ ਨੂੰ ਡੀਏ ਦਿੱਤੇ ਜਾਣ ਸੰਬੰਧੀ ਦੋ ਹਜ਼ਾਰ ਬਾਈ ਤੋਂ ਚੱਲ ਰਹੇ ਇਹ ਕੇਸ ਜਿਹੜੇ ਨਹੀਂ ਫਾਈਲ ਸੁਣਵਾਈ ਫਾਈਨਲ ਸੁਣਵਾਈ ਕਰਦੇ ਹੋਏ ਕੇਂਦਰ ਸਰਕਾਰ ਦੇ ਕਰਮਚਾਰੀਆਂ ਦੇ ਬਰਾਬਰ ਪਚਵੰਜਾ ਪਰਸੈਂਟ ਡੀਏ ਦਿੱਤੇ ਜਾਣ ਸੰਬੰਧੀ ਪੱਛਮੀ ਬੰਗਾਲ ਦੇ ਕਰਮਚਾਰੀਆਂ ਨੂੰ ਦਿੱਤੇ ਜਾਣ ਵਾਲੇ ਇੱਕ ਮਹੱਤਵਪੂਰਨ ਫੈਸਲੇ ਨੂੰ ਮਾਨਯੋਗ ਸੁਪਰੀਮ ਕੋਰਟ ਦੇ ਰਿਜ਼ਰਵ ਰੱਖ ਲਿਆ ਹੈ ਤੇ ਦੋਹਾਂ ਹੀ ਧਿਰਾਂ, ਯਾਨੀ ਕਿ ਪੱਛਮੀ ਬੰਗਾਲ ਸਰਕਾਰ ਤੇ ਐਡਵੋਕੇਟ ਦੇ ਰਿਸਪੋਂਡੈਂਟ, ਯਾਨੀ ਕਿ ਪੱਛਮੀ ਬੰਗਾਲ ਸਰਕਾਰ ਦੇ ਮੁਲਾਜ਼ਮਾਂ ਨੂੰ ਜੋ ਹੈ ਬਾਈ ਛੇ ਸੌ ਅਠਾਈ ਤੇ ਬਾਈ ਛੇ ਸੌ ਤੀਹ ਦੋ ਹਜ਼ਾਰ ਬਾਈ ਦੇ ਰਿਸਪੋਂਡੈਂਟ ਸਨ। ਪੱਛਮੀ ਬੰਗਾਲ ਸਰਕਾਰ ਨੂੰ ਇਸ ਕੰਮ ਨੂੰ ਪੂਰਾ ਕਰਨ ਵਾਸਤੇ ਦੋ ਹਫ਼ਤਿਆਂ ਦਾ ਸਮਾਂ ਦਿੱਤਾ ਗਿਆ, ਜਦਕਿ ਰਿਸਪੋਂਡੈਂਟ ਯਾਨੀ ਕਿ ਮੈਨੂੰ ਦੇ ਨਾਲ ਮੈਨੂ ਦੇ ਨਾਲ ਮੁਲਾਜ਼ਮਾਂ ਦੇ ਐਡਵੋਕੇਟ ਨੂੰ ਇਸ ਕੰਮ ਦੇ ਲਈ ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ। ਜੇਕਰ up to date pending D A ਦਿੱਤੇ ਜਾਣ ਸੰਬੰਧੀ ਇਸ ਦੇ ਇਸ ਬਹੁਚਰਚਿਤ ਕੇਸ ਦੀ ਬੈਕਗ੍ਰਾਉਂਡ ਦੇ ਵਿੱਚ ਜਾਈਏ ਤਾਂ ਦੇਖਦੇ ਹਾਂ ਕਿ ਪੱਛਮੀ ਬੰਗਾਲ ਸਰਕਾਰ ਦੇ ਮੁਲਾਜ਼ਮਾਂ ਨੂੰ ਸਿਰਫ ਅਠਾਰਾਂ ਪਰਸੈਂਟ ਡੀਏ ਮਿਲ ਰਿਹਾ ਹੈ, ਜਦੋਂ ਕਿ ਉਹਨਾਂ ਦੀ ਮੰਗ ਕੇਂਦਰ ਸਰਕਾਰ ਦੇ ਬਰਾਬਰ ਡੀਏ ਯਾਨੀ ਕਿ ਪਚਵੰਜਾ ਪਰਸੈਂਟ ਡੀਏ ਦਿੱਤੇ ਜਾਣ ਦੀ ਮੰਗ ਕੀਤੀ ਜਾ ਰਹੀ ਹੈ। ਇਸ ਸੰਬੰਧੀ ਪੱਛਮੀ ਬੰਗਾਲ ਸਰਕਾਰ ਨੂੰ ਕਲਕੱਤਾ ਹਾਈ ਕੋਰਟ ਦੇ ਵਿੱਚੋਂ ਕੇਸ ਹਾਰ ਗਈ ਸੀ ਅਤੇ ਫਿਰ ਇਸੇ ਕੋਰਟ ਦੇ ਵਿੱਚ ਲਗਾਈ ਰਿਵਿਊ ਪਟੀਸ਼ਨ ਦੇ ਵਿੱਚ ਵੀ ਸਰਕਾਰ ਦੀ ਹਾਰ ਹੋਈ ਸੀ, ਜਿਸ ਕਰਕੇ ਵੈਸਟ ਬੰਗਾਲ ਸਰਕਾਰ ਨੇ ਐਸ ਐਲ ਪੀ ਨੰਬਰ ਜਿਹੜਾ ਹੈ ਬਾਈ ਛੇ ਸੌ ਅਠਾਈ ਤੇ ਬਾਈ ਛੇ ਸੌ ਤੀਹ ਔਰ ਦੋ ਹਜ਼ਾਰ ਬਾਈ ਦੇ ਮਾਮਲੇ ਨੂੰ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨਰ ਦਾਇਰ ਕੀਤੀਆਂ ਸਨ। ਇਹਨਾਂ ਐਸ ਐਲ ਪੀ ਦਾ ਆਰਡਰ ਮਿਤੀ ਸੋਲਾਂ ਪੰਜ ਦੋ ਹਜ਼ਾਰ ਪੱਚੀ ਨੂੰ ਸੁਪਰੀਮ ਕੋਰਟ ਦੀ ਹੁਕਮ ਜਾਰੀ ਹੋਇਆ ਸੀ, ਜਿਸ ਦੇ ਵਿੱਚ ਪੈਂਡਿੰਗ ਡੀਏ ਦੀ ਰਕਮ ਦਾ ਘੱਟੋ ਘੱਟ ਪੱਚੀ ਪਰਸੈਂਟ ਬਕਾਇਆ ਛੇ ਹਫ਼ਤਿਆਂ ਦੇ ਵਿੱਚ ਦਿੱਤੇ ਜਾਣ ਦਾ ਆਦੇਸ਼ ਵੈਸਟ ਬੰਗਾਲ ਸਰਕਾਰ ਨੂੰ ਦਿੱਤਾ ਗਿਆ ਸੀ। ਸਰਕਾਰ ਨੇ ਖਜ਼ਾਨੇ ਦੀ ਮਾੜੀ ਹਾਲਤ ਦਾ ਵਾਸਤਾ ਪਾਉਂਦੇ ਹੋਏ ਇਹ ਸਮਾਂ ਛੇ ਮਹੀਨਿਆਂ ਤੱਕ ਕਰਨ ਵਾਸਤੇ ਕਿਹਾ ਸੀ। ਫਿਰ ਇਸ ਕੇਸ ਦੀ ਸੁਣਵਾਈ ਚਾਰ ਅੱਠ ਦੋ ਹਜ਼ਾਰ ਪੱਚੀ ਨੂੰ ਦੁਬਾਰਾ ਸ਼ੁਰੂ ਹੋਈ। ਇਹ ਸੁਣਵਾਈ ਲਗਾਤਾਰ ਯਾਨੀ ਕਿ ਪੰਜ ਅੱਠ ਦੋ ਹਜ਼ਾਰ ਪੱਚੀ, ਸੱਤ ਅੱਠ ਦੋ ਹਜ਼ਾਰ ਪੱਚੀ, ਬਾਰਾਂ ਅੱਠ ਦੋ ਹਜ਼ਾਰ ਪੱਚੀ, ਛੱਬੀ ਅੱਠ ਦੋ ਹਜ਼ਾਰ ਪੱਚੀ ਅਤੇ ਫਿਰ ਅੱਠ ਨੌ ਦੋ ਹਜ਼ਾਰ ਪੱਚੀ ਨੂੰ ਲਗਾਤਾਰ ਕੀਤੀ ਗਈ। ਦੋਹਾਂ ਹੀ ਦਿਨਾਂ ਦੇ ਵੱਲੋਂ ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ ਨਾਮੀ ਵਕੀਲ ਖੜ੍ਹੇ ਕੀਤੇ ਗਏ, ਜਿੱਥੇ ਵੈਸਟ ਬੰਗਾਲ ਸਰਕਾਰ ਦੇ ਵੱਲੋਂ ਬੱਤੀ ਐਡਵੋਕੇਟ ਪੇਸ਼ ਹੋ ਰਹੇ ਸਨ। ਇਹਨਾਂ ਦੇ ਵਿੱਚੋਂ ਕਪਿਲ ਸਿੱਬਲ ਅਤੇ ਅਭਿਸ਼ੇਕ ਮਨੂ ਸਿੰਘਵੀ ਮੁੱਖ ਸਨ। ਇੱਥੋਂ ਰਿਸਪੋਂਡੈਂਟ ਦੇ ਵੱਲੋਂ ਚੁਰੰਜਾ ਐਡਵੋਕੇਟ ਪੇਸ਼ ਹੋਏ, ਜਿਨ੍ਹਾਂ ਦੇ ਵਿੱਚੋਂ ਪ੍ਰਸਿੱਧ ਐਡਵੋਕੇਟ ਪੀ ਐਸ ਪਟਵਾਲੀਆ ਤੇ ਬੰਸੂਰੀ ਸਵਰਾਜ ਮੁੱਖ ਸਨ। ਇਹ ਮਾਮਲਾ ਇਹ ਵੀ ਖੜ੍ਹਾ ਹੋ ਚੁੱਕਿਆ ਹੈ ਕਿ ਡੀ ਏ ਮੁਲਾਜ਼ਮਾਂ ਤੇ ਪੈਨਸ਼ਨ ਦਾ ਰਾਈਟ ਹੈ ਜਾਂ ਨਹੀਂ। ਮੁਲਾਜ਼ਮ ਇਹ ਮੰਗ ਕਰ ਰਹੇ ਹਨ ਕਿ ਡੀ ਏ ਕਿੰਨਾ ਕੰਜ਼ਿਊਮਰ ਪ੍ਰਾਈਸ ਇੰਡੈਕਸ ਦੇ ਆਧਾਰ ਤੇ ਹੁੰਦਾ ਹੈ ਤੇ ਉਹਨਾਂ ਨੂੰ ਫੰਡਾਮੈਂਟਲ ਰਾਈਟ ਹੈ। ਹੁਣ ਇਹ ਫੈਸਲਾ ਮਾਨਯੋਗ ਸੁਪਰੀਮ ਕੋਰਟ ਦੇ ਦੁਆਰਾ ਰਿਵਾਈ ਰਿਜ਼ਰਵ ਰੱਖਣ ਲਿਆ ਗਿਆ ਹੈ ਤੇ ਇਸ ਫੈਸਲੇ ਨੇ ਸਾਰੇ ਹੀ ਦੇਸ਼ ਦੇ ਮੁਲਾਜ਼ਮਾਂ ਦੇ ਡੀ ਏ ਨੂੰ ਪ੍ਰਭਾਵਿਤ ਕਰਨਾ ਹੈ। ਜੇਕਰ ਪੰਜਾਬ ਦੇ ਮੁਲਾਜ਼ਮਾਂ ਦੀ ਤੇ ਉਹਨਾਂ ਦੀ ਗੱਲ ਕਰੀਏ ਤਾਂ ਮਾਨਯੋਗ ਪੰਜਾਬ ਦਾ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਸੀਗਾ ਨੰਬਰ ਚੌਵੀ ਛੇ ਸੌ ਅਠਾਨਵੇਂ ਆਫ ਦੋ ਹਜ਼ਾਰ ਪੱਚੀ ਨਿਰਮਲ ਸਿੰਘ ਤੁਨੀਆ ਵਰਸਿਸ ਸਟੇਟ ਆਫ ਪੰਜਾਬ ਨੇ ਲਗਾਈ ਗਈ ਸੀ। ਇਹਦਾ ਫੈਸਲਾ ਦਿੰਦੇ ਹੋਏ ਮਾਨਯੋਗ ਅਦਾਲਤ ਨੇ ਪੰਜਾਬ ਸਰਕਾਰ ਤੋਂ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਇੱਕ ਇੱਕ ਸੋਲਾਂ ਤੋਂ ਹੁਣ ਤੱਕ ਦਾ ਪੈਂਡਿੰਗ ਡੀ ਏ ਦਾ ਬਕਾਇਆ ਜਾਰੀ ਕਰਨ ਦੇ ਹੁਕਮ ਸੁਣਾਏ ਸਨ, ਜਿਸ ਮੌਕੇ ਸਰਕਾਰੀ ਐਡਵੋਕੇਟ ਨੇ ਜਾਨੀ ਪੰਜਾਬ ਸਰਕਾਰ ਦੇ ਸਰਕਾਰੀ ਐਡਵੋਕੇਟ ਨੇ ਪ੍ਰਵਾਨ ਕਰ ਲਿਆ ਸੀ ਤੇ ਇਸ ਦੇ ਵੱਲੋਂ ਕੋਈ ਵੀ ਕਿੰਤੂ ਪਰੰਤੂ ਨਹੀਂ ਸੀ ਕੀਤਾ। ਹੁਣ ਜੇਕਰ ਸੁਪਰੀਮ ਕੋਰਟ ਤੋਂ ਵੀ ਡੀ ਏ ਸੰਬੰਧੀ ਫੈਸਲਾ ਮੁਲਾਜ਼ਮਾਂ ਤੇ ਪੈਨਸ਼ਨ ਦੇ ਹੱਕ ਦੇ ਵਿੱਚ ਸੁਣਾਇਆ ਜਾਂਦਾ ਹੈ ਤਾਂ ਫਿਰ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਜ਼ ਨੂੰ ਵੀ ਪੈਂਡਿੰਗ ਤੇਰ੍ਹਾਂ ਪਰਸੈਂਟ ਡੀ ਏ ਮਿਲਣ ਦੀ ਆਸ ਪੱਕੀ ਹੋ ਜਾਵੇਗੀ। ਤੇ ਇਸ ਦੇ ਨਾਲ ਉਹਨਾਂ ਨੂੰ ਲੱਖਾਂ ਰੁਪਏ ਦਾ ਬਕਾਇਆ ਮਿਲਣ ਦੀ ਜਿਹੜੀ ਖਾ ਜਿਹੜੀ ਕਿ ਆਸ ਵੱਧ ਜਾਵੇਗੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਧੰਨਵਾਦ ਜੀ।